ਜੀ, ਮੈਂ ਨਵਦੀਪ ਕੌਰ, Drug Control Officer, Drug Department, Fatehgarh Sahib ਤੋਂ। ਤੇ ਅੱਜ ਸਾਡੇ ਵੱਲੋਂ Chemist Association ਦੀ Meeting ਬੁਲਾਈ ਗਈ ਸੀ, ਜਿਹਦਾ ਮੇਨ ਮਕਸਦ ਸੀਗਾ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਐਮ ਟੀ ਪੀ ਕਿੱਟ ਨੂੰ ਲੈ ਕੇ ਜਾਂ ਫਿਰ ਕਫ ਸਿਰਪ ਨੂੰ ਲੈ ਕੇ ਜਾਂ ਇੱਦਾਂ ਦੀ ਕੋਈ ਵੀ ਵਜ੍ਹਾ ਕਰਕੇ ਜਿਹਦੇ ਨਾਲ ਸਾਡੀ ਆਮ ਜਨਤਾ ਨੂੰ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੋ ਸਕਦੀ ਹੈ, ਉਹਨੂੰ ਆਪਾਂ ਰੋਕ ਸਕੀਏ ਪਹਿਲਾਂ ਹੀ, ਤਾਂ ਕਿ ਸਾਡੀ ਆਮ ਜਨਤਾ ਨੂੰ ਕਿਸੇ ਵੀ ਤਰੀਕੇ ਦੀ ਨੁਕਸਾਨ ਨਾ ਹੋ ਸਕੇ ਤੇ ਆਪਾਂ ਅੱਗੇ ਤੋਂ ਸੁਚਾਰੂ ਰੂਪ 'ਤੇ ਕੰਮ ਕਰ ਸਕੀਏ।
ਮੈਡਮ, ਇਹਨਾਂ ਨਾਲ ਮੁਸ਼ਕਲਾਂ ਸੁਣੀਆਂ ਤੁਸੀਂ, ਉਹਨਾਂ ਬਾਰੇ ਕੀ ਕਿਹਾ ਉਹਨੇ?
ਜੀ।
ਤੁਹਾਨੂੰ ਕੋਈ ਮੁਸ਼ਕਲਾਂ ਦੱਸੀਆਂ?
ਜੀ, ਉਹਨਾਂ ਨੂੰ ਜਿਵੇਂ ਕੁਝ ਡਾਊਟਸ ਲੱਗ ਰਹੇ ਸੀ ਜਾਂ ਲੱਗ ਰਿਹਾ ਸੀ ਕਿ ਸਰਕਾਰ ਸਾਡੇ ਨਾਲ ਨਹੀਂ ਹੈਗੀ ਜਾਂ ਹੈਗੀ ਹੈ, ਤੇ ਸਾਡੇ ਵੱਲੋਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੇ ਮੁਲਾਜ਼ਮ ਹੋਣ ਦੇ ਮਾਤੇ ਜ਼ਰੀਏ ਕਿ ਆਪਾਂ ਸਰਕਾਰ ਵੀ ਉਹਨਾਂ ਦੇ ਨਾਲ ਆ, ਉਹਨਾਂ ਦੇ ਖਿਲਾਫ ਨਹੀਂ ਹੈ। ਬਸ ਆਪਾਂ ਇਹ ਚਾਹੁੰਦੇ ਕਿ ਜਿਹੜੇ ਵੀ ਲਾਅ ਹੈਗੇ ਆਪਣੇ, ਉਹ ਸੁਚੱਜੂ ਰੂਪ ਨਾਲ ਚੱਲਦੇ ਰਹਿਣ ਤੇ ਸਰਕਾਰ ਇਸੇ ਤਰ੍ਹਾਂ ਚੱਲੇ ਤੇ ਦੇਸ਼ ਸਾਡਾ ਪੰਜਾਬ ਇਸੇ ਤਰੀਕੇ ਨਾਲ ਤਰੱਕੀ ਕਰੇ।
ਅੱਜ Chemist Association ਜ਼ਿਲ੍ਹਾ ਫਤਿਹ Sri Fatehgarh Sahib ਦੀ Meeting ਸੀ। ਅ, ਉਚੇਚੇ ਤੌਰ ਤੇ ਮੈਂ ਇੱਥੇ ਆਪਣੀ ਹਾਜ਼ਰੀ ਲਵਾਉਣ ਆਇਆ ਸੀ, ਆਪਣੇ ਪਰਿਵਾਰ ਨਾਲ ਬੈਠਣ ਆਇਆ ਸੀ। ਔਰ ਸਾਡੇ ਸਾਰੀ ਐਸੋਸੀਏਸ਼ਨ ਇਸ ਗੱਲ ਲਈ ਵਚਨਬੱਧ ਹੈ ਕਿ ਅਸੀਂ ਪੰਜਾਬ ਵਿੱਚੋਂ, ਖਾਸ ਕਰ ਹਲਕਾ Sri Fatehgarh Sahib ਵਿੱਚੋਂ ਕੋਈ ਨਸ਼ਾ ਨਹੀਂ ਵਿਕਣ ਦੇਣਾ, ਨਸ਼ਾ ਬੰਦ ਕਰਨਾ। ਔਰ ਇਹ ਸਾਰੇ ਸਾਥ ਦੇ ਰਹੇ ਨੇ ਸਰਕਾਰ ਦਾ, ਇਸ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਸਾਡੀ ਫਤਿਹਗੜ੍ਹ ਸਾਹਿਬ ਦੀ ਐਸੋਸੀਏਸ਼ਨ ਤੇ ਸਾਨੂੰ ਮਾਣ ਹੈ ਕਿ ਸਾਡੇ ਜਿਹੜੇ ਲੋਕ ਨੇ, ਉਹ ਜਿਹੜੇ ਗੋਲੀ ਗਾਲੀ ਲੈਣ ਵਾਲੇ ਸਾਡੇ ਕਮਿਸ਼ਨਰ ਇਸ ਤਰ੍ਹਾਂ ਦੇ ਕੋਈ ਵੀਰ ਨਹੀਂ ਹੈਗੇ। ਅਸੀਂ ਇਹਨਾਂ ਦਾ ਸਾਥ ਦਿੰਦੇ ਹਾਂ ਔਰ ਨਾਲ ਦੀ ਨਾਲ ਇਹਨਾਂ ਨੂੰ ਮੈਂ ਵਿਸ਼ਵਾਸ ਵੀ ਦਵਾਇਆ ਕਿ ਇੱਥੇ ਕੋਈ ਇੰਸਪੈਕਟਰੀ ਰਾਜ, ਕੋਈ ਕਰਪਸ਼ਨ ਰਾਜ ਨਹੀਂ ਹੋਣ ਦੇਵਾਂਗੇ। ਤੁਹਾਡੇ ਨਾਲ ਖੜੇ ਆ। ਜੇ ਕੋਈ ਕਰਪਸ਼ਨ ਤੋਂ ਵਿਗਾਰ ਪਾਊਗਾ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਲਖਬੀਰ ਸਿੰਘ ਰਾਏ ਤੁਹਾਡਾ ਐਮਐਲਏ ਮਿਲੂਗਾ।
ਜੋ ਅੱਜ ਦੀ ਇਹ Meeting ਜੀਆਰਡੀਸੀ ਚੁੰਗੀ ਨੰਬਰ ਚਾਰ ਸਰਹਿੰਦ ਵਿਖੇ ਰੱਖੀ ਗਈ ਸੀ, ਇਹ ਸਾਡੇ ਜ਼ਿਲ੍ਹੇ ਦੇ ਡਰੱਗ ਇੰਸਪੈਕਟਰ ਸਾਹਿਬ ਵੱਲੋਂ ਰੱਖੀ ਗਈ ਸੀ, ਜਿਸ ਦਾ ਮੁੱਖ ਮੁੱਦਾ ਸਰਕਾਰ ਦੀਆਂ ਆਈਆਂ ਹੋਈਆਂ ਜੋ ਡਾਇਰੈਕਸ਼ਨਸ ਨੇ, ਚਾਹੇ ਉਹ ਐਮਟੀਪੀ ਦੇ ਨਾਲ ਸੰਬੰਧਿਤ ਨੇ ਜਾਂ ਜੋ ਵੀ ਨਵੇਂ ਕਾਨੂੰਨ ਬਣਦੇ ਹਨ, ਉਹਨਾਂ ਸੰਬੰਧੀ ਜ਼ਿਲ੍ਹੇ ਦੇ ਸਾਰੇ ਕੈਮਿਸਟ ਸਾਹਿਬਾਨ ਉਹਨਾਂ ਨੂੰ ਜਾਣੂ ਕਰਾਉਣ ਦਾ ਮੇਨ ਮੁੱਦਾ ਸੀ। ਤੇ ਜੇ ਨਾਲ ਮੁੱਦਾ ਸੀ ਕਿ ਜੇ ਕਿਤੇ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਕਿਸੇ ਵੀ ਪਾਸੇ ਤੋਂ ਸਮਾਜ ਵੱਲੋਂ ਆਉਂਦੀ ਹੈ, ਕਿਸੇ ਅਫਸਰ ਸਾਹਿਬਾਨ ਵੱਲੋਂ ਆਉਂਦੀ ਹੈ, ਤਾਂ ਉਹਨਾਂ ਨੇ ਇਹ ਦੱਸਿਆ ਸਾਡੇ ਡਾਇਰੈਕਟਰ ਸਾਹਿਬ ਨੇ ਕਿ ਇੱਥੇ ਅਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹਾਂ ਤੇ ਸਾਡੀ ਕਿਸੇ ਵੀ ਪਰੇਸ਼ਾਨੀ ਦਾ ਹੱਲ ਉਹ ਆਪ ਕਰਨਗੇ। ਸਾਨੂੰ ਇੱਧਰ ਉੱਧਰ ਜਾਂ ਕਿਸੇ ਹੋਰ ਪਾਸੇ ਨਹੀਂ ਜਾਣਾ ਚਾਹੀਦਾ, ਡਾਇਰੈਕਟ ਕਮਿਊਨੀਕੇਸ਼ਨ ਅਫਸਰ ਦੇ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਜੋ ਮੌਕੇ ਦਾ ਅਫਸਰ ਹੈ ਉਹਨਾਂ ਬਿਹਤਰ ਕਾਨੂੰਨ ਕੌਣ ਜਾਣਦਾ ਹੈ? ਸਾਨੂੰ ਜੇ ਕੋਈ ਚੀਜ਼ ਨਹੀਂ ਪਤਾ ਤਾਂ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਉਹ ਸਾਡਾ ਹਰ ਤਰੀਕੇ ਸਾਨੂੰ ਗਾਈਡ ਕਰ ਰਹੇ, ਡਾਇਰੈਕਸ਼ਨ ਦੇਣਗੇ। ਇਸ Meeting ਦੇ ਵਿੱਚ ਸਾਡਾ ਅ, ਮੌਕੇ ਦੇ ਉੱਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਲਖਬੀਰ ਸਿੰਘ ਰਾਏ ਜੀ ਨੇ ਹਾਜ਼ਰੀ ਲਵਾਈ। ਜਦੋਂ ਕਦੇ ਸਾਡੇ ਦਿਮਾਗ ਨੂੰ ਸੁੱਖ ਦੁੱਖ ਆਉਂਦਾ ਹੈ ਤਾਂ ਉਹ ਸਾਡੇ ਨਾਲ ਕੰਧ ਵਾਂਗੂ ਖੜੇ ਹੁੰਦੇ ਹਨ।
ਉਹਨਾਂ ਦਾ ਧੰਨਵਾਦ ਕਰਦੇ ਹੋਏ, ਅਫਸਰ ਸਾਹਿਬਾਨ ਦਾ ਧੰਨਵਾਦ ਕਰਦੇ ਹੋਏ, ਸ਼ੁਕਰੀਆ।
ਜੀ, ਮੈਂ Navdeep Kaur, Drug Control Officer, Drug Department, Fatehgarh Sahib ਤੋਂ। ਤੇ ਅੱਜ ਸਾਡੇ ਵੱਲੋਂ Chemist Association ਦੀ Meeting ਬੁਲਾਈ ਗਈ ਸੀ, ਜਿਹਦਾ ਮੇਨ ਮਕਸਦ ਸੀਗਾ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਐਮ ਟੀ ਪੀ ਕਿੱਟ ਨੂੰ ਲੈ ਕੇ ਜਾਂ ਫਿਰ ਕਫ ਸਿਰਪ ਨੂੰ ਲੈ ਕੇ ਜਾਂ ਇੱਦਾਂ ਦੀ ਕੋਈ ਵੀ ਵਜ੍ਹਾ ਕਰਕੇ ਜਿਹਦੇ ਨਾਲ ਸਾਡੀ ਆਮ ਜਨਤਾ ਨੂੰ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੋ ਸਕਦੀ ਹੈ, ਉਹਨੂੰ ਆਪਾਂ ਰੋਕ ਸਕੀਏ ਪਹਿਲਾਂ ਹੀ, ਤਾਂ ਕਿ ਸਾਡੀ ਆਮ ਜਨਤਾ ਨੂੰ ਕਿਸੇ ਵੀ ਤਰੀਕੇ ਦੀ ਨੁਕਸਾਨ ਨਾ ਹੋ ਸਕੇ ਤੇ ਆਪਾਂ ਅੱਗੇ ਤੋਂ ਸੁਚਾਰੂ ਰੂਪ 'ਤੇ ਕੰਮ ਕਰ ਸਕੀਏ। ਧੰਨਵਾਦ।
ਮੈਡਮ, ਇਹਨਾਂ ਨਾਲ ਮੁਸ਼ਕਲਾਂ ਸੁਣੀਆਂ ਤੁਸੀਂ, ਉਹਨਾਂ ਬਾਰੇ ਕੀ ਕਿਹਾ ਉਹਨੇ?
ਜੀ।
ਤੁਹਾਨੂੰ ਕੋਈ ਮੁਸ਼ਕਲਾਂ ਦੱਸੀਆਂ ਆਪਣੀਆਂ?
ਜੀ, ਉਹਨਾਂ ਨੂੰ ਜਿਵੇਂ ਕੁਝ ਡਾਊਟਸ ਲੱਗ ਰਹੇ ਸੀ ਜਾਂ ਲੱਗ ਰਿਹਾ ਸੀ ਕਿ ਸਰਕਾਰ ਸਾਡੇ ਨਾਲ ਨਹੀਂ ਹੈਗੀ ਜਾਂ ਹੈਗੀ ਹੈ, ਤੇ ਸਾਡੇ ਵੱਲੋਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੇ ਮੁਲਾਜ਼ਮ ਹੋਣ ਦੇ ਮਾਤੇ ਜ਼ਰੀਏ ਕਿ ਆਪਾਂ ਸਰਕਾਰ ਵੀ ਉਹਨਾਂ ਦੇ ਨਾਲ ਆ, ਉਹਨਾਂ ਦੇ ਖਿਲਾਫ ਨਹੀਂ ਹੈ। ਬਸ ਆਪਾਂ ਇਹ ਚਾਹੁੰਦੇ ਕਿ ਜਿਹੜੇ ਵੀ ਲਾਅ ਹੈਗੇ ਆਪਣੇ, ਉਹ ਸੁਚੱਜੇ ਰੂਪ ਨਾਲ ਚੱਲਦੇ ਰਹਿਣ ਤੇ ਸਰਕਾਰ ਇਸੇ ਤਰ੍ਹਾਂ ਚੱਲੇ ਤੇ ਦੇਸ਼ ਸਾਡਾ ਪੰਜਾਬ ਇਸੇ ਤਰੀਕੇ ਨਾਲ ਤਰੱਕੀ ਕਰੇ।
ਅੱਜ Chemist Association ਜ਼ਿਲ੍ਹਾ ਫਤਿਹ Sri Fatehgarh Sahib ਦੀ Meeting ਸੀ। ਅ, ਉਚੇਚੇ ਤੌਰ ਤੇ ਮੈਂ ਇੱਥੇ ਆਪਣੀ ਹਾਜ਼ਰੀ ਲਵਾਉਣ ਆਇਆ ਸੀ, ਆਪਣੇ ਪਰਿਵਾਰ ਨਾਲ ਬੈਠਣ ਆਇਆ ਸੀ ਔਰ ਸਾਡੇ ਸਾਰੀ ਐਸੋਸੀਏਸ਼ਨ ਇਸ ਗੱਲ ਲਈ ਵਚਨਬੱਧ ਹੈ ਕਿ ਅਸੀਂ ਪੰਜਾਬ ਵਿੱਚੋਂ, ਖਾਸ ਕਰ ਹਲਕਾ Sri Fatehgarh Sahib ਵਿੱਚੋਂ ਕੋਈ ਨਸ਼ਾ ਨਹੀਂ ਵਿਕਣ ਦੇਣਾ, ਨਸ਼ਾ ਬੰਦ ਕਰਨਾ ਔਰ ਇਹ ਸਾਰੇ ਸਾਥ ਦੇ ਰਹੇ ਨੇ ਸਰਕਾਰ ਦਾ, ਇਸ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਸਾਡੀ ਫਤਿਹਗੜ੍ਹ ਸਾਹਿਬ ਦੀ ਐਸੋਸੀਏਸ਼ਨ ਤੇ ਸਾਨੂੰ ਮਾਣ ਹੈ ਕਿ ਸਾਡੇ ਜਿਹੜੇ ਲੋਕ ਨੇ, ਉਹ ਜਿਹੜੇ ਗੋਲੀ ਗਾਲੀ ਲੈਣ ਵਾਲੇ ਸਾਡੇ ਕਮਿਸਟ ਇਸ ਤਰ੍ਹਾਂ ਦੇ ਕੋਈ ਵੀ ਨਹੀਂ ਹੈਗੇ। ਅਸੀਂ ਇਹਨਾਂ ਦਾ ਸਾਥ ਦਿੰਦੇ ਹਾਂ ਔਰ ਨਾਲ ਦੀ ਨਾਲ ਇਹਨਾਂ ਨੂੰ ਮੈਂ ਵਿਸ਼ਵਾਸ ਵੀ ਹੋਇਆ ਕਿ ਇੱਥੇ ਕੋਈ ਇੰਸਪੈਕਟਰੀ ਰਾਜ, ਕੋਈ ਕਰਪਸ਼ਨ ਰਾਜ ਨਹੀਂ ਹੋਣ ਦੇਵਾਂਗੇ। ਤੁਹਾਡੇ ਨਾਲ ਖੜੇ ਆ। ਜੇ ਕੋਈ ਕਰਪਸ਼ਨ ਤੋਂ ਵਿਗਾੜ ਪਾਊਗਾ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਲਖਬੀਰ ਸਿੰਘ ਰਾਏ ਤੁਹਾਡਾ ਐਮਐਲਏ ਮਿਲੂਗਾ।
ਜੋ ਅੱਜ ਦੀ ਇਹ ਮੀਟਿੰਗ ਜੀਆਰਡੀਸੀ ਚੁੰਗੀ ਨੰਬਰ ਚਾਰ ਸਰਹਿੰਦ ਵਿਖੇ ਰੱਖੀ ਗਈ ਸੀ, ਇਹ ਸਾਡੇ ਜ਼ਿਲ੍ਹੇ ਦੇ ਡਰੱਗ ਇੰਸਪੈਕਟਰ ਸਾਹਿਬ ਵੱਲੋਂ ਰੱਖੀ ਗਈ ਸੀ, ਜਿਸ ਦਾ ਮੁੱਖ ਮੁੱਦਾ ਸਰਕਾਰ ਦੀਆਂ ਆਈਆਂ ਹੋਈਆਂ ਜੋ ਡਾਇਰੈਕਸ਼ਨਸ ਨੇ, ਚਾਹੇ ਉਹ ਐਮਟੀਪੀ ਦੇ ਨਾਲ ਸੰਬੰਧਿਤ ਨੇ ਜਾਂ ਜੋ ਵੀ ਨਵੇਂ ਕਾਨੂੰਨ ਬਣਦੇ ਹਨ, ਉਹਨਾਂ ਸੰਬੰਧੀ ਜ਼ਿਲ੍ਹੇ ਦੇ ਸਾਰੇ ਕੈਮਿਸਟ ਸਾਹਿਬਾਨ ਉਹਨਾਂ ਨੂੰ ਜਾਣੂ ਕਰਾਉਣ ਦਾ ਮੇਨ ਮੁੱਦਾ ਸੀ। ਤੇ ਜੇ ਨਾਲ ਮੁੱਦਾ ਸੀ ਕਿ ਜੇ ਕਿਤੇ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਕਿਸੇ ਵੀ ਪਾਸੇ ਤੋਂ ਸਮਾਜ ਵੱਲੋਂ ਆਉਂਦੀ ਹੈ, ਕਿਸੇ ਅਫਸਰ ਸਾਹਿਬਾਨ ਵੱਲੋਂ ਆਉਂਦੀ ਹੈ, ਤਾਂ ਉਹਨਾਂ ਨੇ ਇਹ ਦੱਸਿਆ ਸਾਡੇ ਡਾਇਰੈਕਟਰ ਸਾਹਿਬ ਨੇ ਕਿ ਇੱਥੇ ਅਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹਾਂ ਤੇ ਸਾਡੀ ਕਿਸੇ ਵੀ ਪਰੇਸ਼ਾਨੀ ਦਾ ਹੱਲ ਉਹ ਆਪ ਕਰਨਗੇ। ਸਾਨੂੰ ਇੱਧਰ ਉੱਧਰ ਜਾਂ ਕਿਸੇ ਹੋਰ ਪਾਸੇ ਨਹੀਂ ਜਾਣਾ ਚਾਹੀਦਾ, ਡਾਇਰੈਕਟ ਕਮਿਊਨੀਕੇਸ਼ਨ ਅਫਸਰ ਦੇ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਜੋ ਮੌਕੇ ਦਾ ਅਫਸਰ ਹੈ ਉਹਨਾਂ ਬਿਹਤਰ ਕਾਨੂੰਨ ਕੌਣ ਜਾਣਦਾ ਹੈ? ਸਾਨੂੰ ਜੇ ਕੋਈ ਚੀਜ਼ ਨਹੀਂ ਪਤਾ ਤਾਂ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਉਹ ਸਾਡਾ ਹਰ ਤਰੀਕੇ ਸਾਨੂੰ ਗਾਈਡ ਕਰ ਰਹੇ, ਡਾਇਰੈਕਸ਼ਨ ਦੇਣਗੇ। ਇਸ ਮੀਟਿੰਗ ਦੇ ਵਿੱਚ ਸਾਡਾ ਅ, ਮੌਕੇ ਦੇ ਉੱਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਲਖਬੀਰ ਸਿੰਘ ਰਾਏ ਜੀ ਨੇ ਹਾਜ਼ਰੀ ਲਵਾਈ। ਜਦੋਂ ਕਦੇ ਸਾਡੇ ਜਮਾਤ ਨੂੰ ਸੁੱਖ ਦੁੱਖ ਆਉਂਦਾ ਹੈ ਤਾਂ ਉਹ ਸਾਡੇ ਨਾਲ ਕੰਧ ਵਾਂਗੂ ਖੜੇ ਹੁੰਦੇ ਹਨ।
ਉਹਨਾਂ ਦਾ ਧੰਨਵਾਦ ਕਰਦੇ ਹੋਏ, ਅਫਸਰ ਸਾਹਿਬਾਨ ਦਾ ਧੰਨਵਾਦ ਕਰਦੇ ਹੋਏ, ਸ਼ੁਕਰੀਆ।
ਅਕਾਲ ਜੀ, ਮੈਂ Navdeep Kaur, Drug Control Officer, Drug Department, Fatehgarh Sahib ਤੋਂ। ਤੇ ਅੱਜ ਸਾਡੇ ਵੱਲੋਂ Chemist Association ਦੀ Meeting ਬੁਲਾਈ ਗਈ ਸੀ, ਜਿਹਦਾ ਮੇਨ ਮਕਸਦ ਸੀਗਾ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਐਮ ਟੀ ਪੀ ਕਿੱਟ ਨੂੰ ਲੈ ਕੇ ਜਾਂ ਫਿਰ ਕਫ ਸਿਰਪ ਨੂੰ ਲੈ ਕੇ ਜਾਂ ਇੱਦਾਂ ਦੀ ਕੋਈ ਵੀ ਵਜ੍ਹਾ ਕਰਕੇ ਜਿਹਦੇ ਨਾਲ ਸਾਡੀ ਆਮ ਜਨਤਾ ਨੂੰ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੋ ਸਕਦੀ ਹੈ, ਉਹਨੂੰ ਆਪਾਂ ਰੋਕ ਸਕੀਏ ਪਹਿਲਾਂ ਹੀ, ਤਾਂ ਕਿ ਸਾਡੀ ਆਮ ਜਨਤਾ ਨੂੰ ਕਿਸੇ ਵੀ ਤਰੀਕੇ ਦੀ ਨੁਕਸਾਨ ਨਾ ਹੋ ਸਕੇ ਤੇ ਆਪਾਂ ਅੱਗੇ ਤੋਂ ਸੁਚਾਰੂ ਰੂਪ 'ਤੇ ਕੰਮ ਕਰ ਸਕੀਏ।
ਮੈਡਮ, ਇਹਨਾਂ ਨਾਲ ਮੁਸ਼ਕਲਾਂ ਸੁਣੀਆਂ ਤੁਸੀਂ, ਉਹਨਾਂ ਬਾਰੇ ਕੀ ਕਿਹਾ ਉਹਨੇ ਤੁਹਾਨੂੰ?
ਜੀ।
ਕੋਈ ਮੁਸ਼ਕਲਾਂ ਦੱਸੀਆਂ ਆਪਣੀਆਂ?
ਜੀ, ਉਹਨਾਂ ਨੂੰ ਜਿਵੇਂ ਕੁਝ ਡਾਊਟਸ ਲੱਗ ਰਹੇ ਸੀ ਜਾਂ ਲੱਗ ਰਿਹਾ ਸੀ ਕਿ ਸਰਕਾਰ ਸਾਡੇ ਨਾਲ ਨਹੀਂ ਹੈਗੀ ਜਾਂ ਹੈਗੀ ਹੈ, ਤੇ ਸਾਡੇ ਵੱਲੋਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੇ ਮੁਲਾਜ਼ਮ ਹੋਣ ਦੇ ਮਾਤੇ ਜ਼ਰੀਏ ਕਿ ਆਪਾਂ ਸਰਕਾਰ ਵੀ ਉਹਨਾਂ ਦੇ ਨਾਲ ਆ, ਉਹਨਾਂ ਦੇ ਖਿਲਾਫ ਨਹੀਂ ਹੈ। ਬਸ ਆਪਾਂ ਇਹ ਚਾਹੁੰਦੇ ਕਿ ਜਿਹੜੇ ਵੀ ਲਾਅ ਹੈਗੇ ਆਪਣੇ, ਉਹ ਸੁਚੱਜੂ ਰੂਪ ਨਾਲ ਚੱਲਦੇ ਰਹਿਣ ਤੇ ਸਰਕਾਰ ਇਸੇ ਤਰ੍ਹਾਂ ਚੱਲੇ ਤੇ ਦੇਸ਼ ਸਾਡਾ ਪੰਜਾਬ ਇਸੇ ਤਰੀਕੇ ਨਾਲ ਤਰੱਕੀ ਕਰੇ।
ਅੱਜ Chemist Association ਜ਼ਿਲ੍ਹਾ ਫਤਿਹ Sri Fatehgarh Sahib ਦੀ Meeting ਸੀ। ਅ, ਉਚੇਚੇ ਤੌਰ ਤੇ ਮੈਂ ਇੱਥੇ ਆਪਣੀ ਹਾਜ਼ਰੀ ਲਵਾਉਣ ਆਇਆ ਸੀ, ਆਪਣੇ ਪਰਿਵਾਰ ਨਾਲ ਬੈਠਣ ਆਇਆ ਸੀ। ਔਰ ਸਾਡੇ ਸਾਰੀ ਐਸੋਸੀਏਸ਼ਨ ਇਸ ਗੱਲ ਲਈ ਵਚਨਬੱਧ ਹੈ ਕਿ ਅਸੀਂ ਪੰਜਾਬ ਵਿੱਚੋਂ, ਖਾਸ ਕਰ ਹਲਕਾ Sri Fatehgarh Sahib ਵਿੱਚੋਂ ਕੋਈ ਨਸ਼ਾ ਨਹੀਂ ਵਿਕਣ ਦੇਣਾ, ਨਸ਼ਾ ਬੰਦ ਕਰਨਾ। ਔਰ ਇਹ ਸਾਰੇ ਸਾਥ ਦੇ ਰਹੇ ਨੇ ਸਰਕਾਰ ਦਾ, ਇਸ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਸਾਡੀ ਫਤਿਹਗੜ੍ਹ ਸਾਹਿਬ ਦੀ ਐਸੋਸੀਏਸ਼ਨ ਤੇ ਸਾਨੂੰ ਮਾਣ ਹੈ ਕਿ ਸਾਡੇ ਜਿਹੜੇ ਲੋਕ ਨੇ, ਉਹ ਜਿਹੜੇ ਗੋਲੀ ਗਾਲੀ ਲੈਣ ਵਾਲੇ ਸਾਡੇ ਕਮਿਸ਼ਨਰ ਇਸ ਤਰ੍ਹਾਂ ਦੇ ਕੋਈ ਵੀਰ ਨਹੀਂ ਹੈਗੇ। ਅਸੀਂ ਇਹਨਾਂ ਦਾ ਸਾਥ ਦਿੰਦੇ ਹਾਂ ਔਰ ਨਾਲ ਦੀ ਨਾਲ ਇਹਨਾਂ ਨੂੰ ਮੈਂ ਵਿਸ਼ਵਾਸ ਵੀ ਦਵਾਇਆ ਕਿ ਇੱਥੇ ਕੋਈ ਇੰਸਪੈਕਟਰੀ ਰਾਜ, ਕੋਈ ਕਰਪਸ਼ਨ ਰਾਜ ਨਹੀਂ ਹੋਣ ਦੇਵਾਂਗੇ। ਤੁਹਾਡੇ ਨਾਲ ਖੜੇ ਆ। ਜੇ ਕੋਈ ਕਰਪਸ਼ਨ ਤੋਂ ਵਗਾਰ ਪਾਊਗਾ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਲਖਬੀਰ ਸਿੰਘ ਰਾਏ ਤੁਹਾਡਾ ਐਮਐਲਏ ਮਿਲੂਗਾ।
ਜੋ ਅੱਜ ਦੀ ਇਹ ਮੀਟਿੰਗ ਜੀਆਰਡੀਸੀ ਕਮੀ ਨੰਬਰ ਚਾਰ ਸਰਹਿੰਦ ਵਿਖੇ ਰੱਖੀ ਗਈ ਸੀ, ਇਹ ਸਾਡੇ ਜ਼ਿਲ੍ਹੇ ਦੇ ਡਰੱਗ ਇੰਸਪੈਕਟਰ ਸਾਹਿਬ ਵੱਲੋਂ ਰੱਖੀ ਗਈ ਸੀ, ਜਿਸ ਦਾ ਮੁੱਖ ਮੁੱਦਾ ਸਰਕਾਰ ਦੀਆਂ ਆਈਆਂ ਹੋਈਆਂ ਜੋ ਡਾਇਰੈਕਸ਼ਨਸ ਨੇ, ਚਾਹੇ ਉਹ ਐਮਟੀਪੀ ਦੇ ਨਾਲ ਸੰਬੰਧਿਤ ਨੇ ਜਾਂ ਜੋ ਵੀ ਨਵੇਂ ਕਾਨੂੰਨ ਬਣਦੇ ਹਨ, ਉਹਨਾਂ ਸੰਬੰਧੀ ਜ਼ਿਲ੍ਹੇ ਦੇ ਸਾਰੇ ਕੈਮਿਸਟ ਸਾਹਿਬਾਨ ਉਹਨਾਂ ਨੂੰ ਜਾਣੂ ਕਰਾਉਣ ਦਾ ਮੇਨ ਮੁੱਦਾ ਸੀ। ਤੇ ਜੇ ਨਾਲ ਮੁੱਦਾ ਸੀ ਕਿ ਜੇ ਕਿਤੇ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਕਿਸੇ ਵੀ ਪਾਸੇ ਤੋਂ ਸਮਾਜ ਵੱਲੋਂ ਆਉਂਦੀ ਹੈ, ਕਿਸੇ ਅਫਸਰ ਸਾਹਿਬਾਨ ਵੱਲੋਂ ਆਉਂਦੀ ਹੈ, ਤਾਂ ਉਹਨਾਂ ਨੇ ਇਹ ਦੱਸਿਆ ਸਾਡੇ ਡਾਇਰੈਕਟਰ ਸਾਹਿਬ ਨੇ ਕਿ ਇੱਥੇ ਅਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹਾਂ ਤੇ ਸਾਡੀ ਕਿਸੇ ਵੀ ਪਰੇਸ਼ਾਨੀ ਦਾ ਹੱਲ ਉਹ ਆਪ ਕਰਨਗੇ। ਸਾਨੂੰ ਇੱਧਰ ਉੱਧਰ ਜਾਂ ਕਿਸੇ ਹੋਰ ਪਾਸੇ ਨਹੀਂ ਜਾਣਾ ਚਾਹੀਦਾ, ਡਾਇਰੈਕਟ ਕਮਿਊਨੀਕੇਸ਼ਨ ਅਫਸਰ ਦੇ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਜੋ ਮੌਕੇ ਦਾ ਅਫਸਰ ਹੈ ਉਹਨਾਂ ਬਿਹਤਰ ਕਾਨੂੰਨ ਕੌਣ ਜਾਣਦਾ ਹੈ? ਸਾਨੂੰ ਜੇ ਕੋਈ ਚੀਜ਼ ਨਹੀਂ ਪਤਾ ਤਾਂ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਉਹ ਸਾਡਾ ਹਰ ਤਰੀਕੇ ਸਾਨੂੰ ਗਾਈਡ ਕਰ ਰਹੇ, ਡਾਇਰੈਕਸ਼ਨ ਦੇਣਗੇ। ਇਸ ਮੀਟਿੰਗ ਦੇ ਵਿੱਚ ਸਾਡਾ ਅ, ਮੌਕੇ ਦੇ ਉੱਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਲਖਬੀਰ ਸਿੰਘ ਰਾਏ ਜੀ ਨੇ ਹਾਜ਼ਰੀ ਲਵਾਈ। ਜਦੋਂ ਕਦੇ ਸਾਡੇ ਦਿਮਾਗ ਨੂੰ ਸੁੱਖ ਦੁੱਖ ਆਉਂਦਾ ਹੈ ਤਾਂ ਉਹ ਸਾਡੇ ਨਾਲ ਕੰਧ ਵਾਂਗੂ ਖੜੇ ਹੁੰਦੇ ਹਨ।
ਉਹਨਾਂ ਦਾ ਧੰਨਵਾਦ ਕਰਦੇ ਹੋਏ, ਅਫਸਰ ਸਾਹਿਬਾਨ ਦਾ ਧੰਨਵਾਦ ਕਰਦੇ ਹੋਏ, ਸ਼ੁਕਰੀਆ।